ਬਹੁਤ ਦੁਖੀ ਸ਼ੇਰ ਤੁਹਾਨੂੰ ਸੁਣਾ ਰਿਹਾ। ਓ ਬਿਨਾਂ ਪੁੱਤਰਾਂ ਕੂੜ ਜਹਾਨ ਵਾਸਾ,
क्या बात है!
ਪੁੱਤਰ ਜਗਤ ਜਹਾਨ ਦਾ ਮਾਣ ਹੁੰਦੇ। ਓ ਜਿੰਨਾ ਘਰਾਂ ਅੰਦਰ ਨਹੀਂ ਪੁੱਤ ਕੋਈ, ਕੂੜੇ ਜੀਣ ਦੇ ਸਭ ਸਮਿਆਨ ਹੁੰਦੇ।
क्या बात!
ਓ ਵੇਲਾ ਖਾਣ ਪੈਂਦਾ ਬਾਝ ਪੁੱਤਰਾਂ ਦੇ, ਕਾਹਦੇ ਜੀਵਨ ਵਿੱਚ ਤਰਾਣ ਹੁੰਦੇ। ਤੇ ਪੱਖੂ ਆਸ ਵਾਲੇ ਜਦੋਂ ਉੱਡ ਜਾਵਣ, ਮਗਰੋਂ ਕਾਸ ਦੇ ਮਾਣ ਗੁਮਾਨ ਹੁੰਦੇ। ਓ ਬੁੱਢੀ ਉਮਰ ਔਲਾਦ ਜੇ ਕੋਲ ਨਹੀਂ, ਦੁਖੀ ਸਦਾ ਦੇ ਉਹ ਇਨਸਾਨ ਹੁੰਦੇ। ਤੇ ਸੁੱਖ ਵਸਦਿਆਂ ਦੀ ਜੀਵਨ ਖੇਡ ਸਾਰੀ, ਬਿਨਾਂ ਪੁੱਤਰਾਂ ਦੇ ਮਾਪੇ ਕਾਣ ਹੁੰਦੇ।
क्या बात!
ਉਹ ਵੇਲਾ ਉਮਰ ਅਖੀਰ ਦਾ ਜਦੋਂ ਪੁੱਜੇ, ਔਖੇ ਜੀਵਨ ਦੇ ਬੁਸ਼ਕੇ ਚਾਣ ਹੁੰਦੇ। ਤੇ ਘਰੀਂ ਫਿਰਦਿਆਂ ਵੇਖ ਕੇ ਪੁੱਤਰਾਂ ਨੂੰ, ਮਾਪੇ ਬੁੱਢੜੇ ਫੇਰ ਜਵਾਨ ਹੁੰਦੇ। ਓ ਨਾਲ ਪੁੱਤਰਾਂ ਹੁਸ ਹੈ ਹਾਏ ਜੀਵਨ ਦੀ, ਚਾਵਾਂ ਨਾਲ ਮਾਪੇ ਜੀਵਨ ਵਾਨ ਹੁੰਦੇ।
क्या बात!
ਤੇ ਸਦਾ ਸੱਚੀਆਂ ਆਖ ਅਹਿਸਾਨ ਸਾਈਆਂ, ਕੂੜੇ ਅਮਲ ਦੇ ਲੱਖ ਨੁਕਸਾਨ ਹੁੰਦੇ।